ਬੀਤੇ ਕੱਲ ਸੋਹਾਣਾ ਦੇ ਵਿੱਚ ਤਾਬੜਤੋੜ ਗੋਲੀਆਂ ਕਬੱਡੀ ਗਰਾਊਂਡ ਦੇ ਵਿੱਚ ਚੱਲੀਆਂ, ਤਾਂ ਉਸ ਗੋਲੀਆਂ ਚੱਲਣ ਤੋਂ ਬਾਅਦ ਇੱਕ ਕਬੱਡੀ ਖਿਡਾਰੀ ਤੇ ਪ੍ਰਮੋਟਰ ਰਾਣਾ ਬਲਾਚੌਰੀਆ ਦੀ ਮੌਤ ਹੋ ਚੁੱਕੀ ਹੈ, ਜਿਸ ਦੀ ਕਿ ਡੈੱਡ ਬਾਡੀ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਰੱਖੀ ਗਈ ਆ। ਤਾਂ ਇਸ ਵੱਡੀ ਵਾਰਦਾਤ ਤੋਂ ਬਾਅਦ ਇਹ ਸਵਾਲ ਖੜੇ ਹੋ ਰਹੇ ਸੀ ਕਿ ਆਖਰ ਕੌਣ ਸੀ ਉਹ ਹਮਲਾਵਰ, ਕਿਸ ਦੇ ਵੱਲੋਂ ਭੇਜੇ ਗਏ ਸੀ। ਤਾਂ ਇਸ ਮਾਮਲੇ ਦੇ ਵਿੱਚ ਸਭ ਤੋਂ ਵੱਡੀ ਅਪਡੇਟ ਦੱਸਣ ਜਾ ਰਹੇ ਹਾਂ। ਇਸ ਵਾਰਦਾਤ ਤੋਂ ਬਾਅਦ ਇੱਕ ਗੈਂਗ ਦੇ ਵੱਲੋਂ ਪੋਸਟ ਪਾ ਕੇ ਜ਼ਿੰਮੇਵਾਰੀ ਲੈ ਲਈ ਗਈ ਆ। ਤਾਂ ਉਹ ਪੋਸਟ ਦੇ ਵਿੱਚ ਲਿਖਿਆ ਕਿ ਅਸੀਂ ਆਪਣੇ ਭਰਾ ਸਿੱਧੂ ਮੂਸੇਵਾਲੇ ਦਾ ਬਦਲਾ ਲਿਆ। ਤਾਂ ਸੋਹਾਣਾ ਦੇ ਵਿੱਚ ਉਨੱਤੀਵਾਂ ਕਬੱਡੀ ਕੱਪ ਚੱਲ ਰਿਹਾ ਸੀ। ਤਕਰੀਬਨ ਸਾਢੇ ਪੰਜ ਵਜੇ ਦਾ ਸਮਾਂ ਸੀ ਜਦੋਂ ਇਹ ਕਬੱਡੀ ਕੱਪ ਸ਼ੁਰੂ ਹੋਇਆ, ਕਬੱਡੀ ਸ਼ੁਰੂ ਹੋਈ। ਸ਼ਾਮ ਹੁੰਦੇ ਹੁੰਦੇ, ਹਨੇਰਾ ਹੁੰਦੇ ਹੁੰਦੇ ਕਈ ਹਮਲਾਵਰ ਆਉਂਦੇ ਨੇ, ਬਲੈਰੋ ਗੱਡੀ ਦੱਸੀ ਜਾ ਰਹੀ ਹੈ, ਉਸ ਦੇ ਵਿੱਚ ਆਉਂਦੇ ਨੇ, ਤਾਬੜਤੋੜ ਗੋਲੀਆਂ ਚਲਾਉਂਦੇ ਨੇ, ਰਾਣਾ ਬਲਾਚੌਰੀਆ ਦੀ ਉਸ ਦੇ ਵਿੱਚ ਮੌਤ ਹੋ ਜਾਂਦੀ ਆ। ਤਾਂ ਹੁਣ ਜੋ ਪੋਸਟ ਪਾਈ ਆ ਇਸ ਵੱਡੀ ਵਾਰਦਾਤ ਤੋਂ ਬਾਅਦ, ਪੋਸਟ ਦੇ ਵਿੱਚ ਲਿਖਿਆ ਕੀ ਆ? ਲਿਖਿਆ ਗਿਆ ਕਿ ਸਿੱਧੂ ਮੂਸੇਵਾਲੇ ਦਾ ਬਦਲਾ ਲਿਆ ਸੀ। ਬੰਬੀਹਾ ਗੈਂਗ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਗੋਪੀ ਘਨਸ਼ਾਮਪੁਰੀਆ ਗਰੁੱਪ ਦੇ ਵੱਲੋਂ ਇਹ ਪੋਸਟ ਪਾ ਕੇ ਜ਼ਿੰਮੇਵਾਰੀ ਲਈ ਆ। ਹਾਲਾਂਕਿ ਅਸੀਂ ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦੇ ਕਿਉਂਕਿ ਪੋਸਟਾਂ ਪੈ ਜਾਂਦੀਆਂ ਨੇ, ਕਿਉਂ ਪੈਂਦੀਆਂ ਨੇ ਉਸ ਦਾ ਵੀ ਜ਼ਿਕਰ ਕਰਾਂਗੇ। ਪਹਿਲਾਂ ਤੁਹਾਨੂੰ ਪੋਸਟ ਪੜ੍ਹ ਕੇ ਸੁਣਾ ਦਿੰਦੇ ਇੱਕ ਵਾਰ ਕਿ ਲਿਖਿਆ ਕੀ ਆ ਕਿ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਅੱਜ ਜੋ mohali sohanasahib kabaddi ਕੱਪ ਤੇ ਰਾਣਾ ਬਲਾਚੌਰੀਆ ਦਾ ਕਤਲ ਹੋਇਆ, ਇਸ ਦੀ ਜ਼ਿੰਮੇਵਾਰੀ ਮੈਂ ਡੋਨੀ ਬੱਲ, ਸ਼ਗਨਪ੍ਰੀਤ, ਮੁਹੱਬਤ ਰੰਧਾਵਾ, ਅਮਨ ਅਮਰ ਖੱਬੇ, ਪ੍ਰਭ ਦਾਦੂ ਦਾਸੂਬਾਲ ਤੇ ਕੌਸ਼ਲ ਚੌਧਰੀ ਲੈਂਦੇ ਆ। ਇਹ ਬੰਦਾ ਸਾਡੇ ਐਂਟੀ ਜੱਗੂ ਤੇ ਲਾਰੈਂਸ ਨਾਲ ਵਰਤਦਾ ਸੀ। ਇਸ ਨੇ ਸਿੱਧੂ ਮੂਸੇਵਾਲਾ ਦੇ ਕਾਤਲ ਦੀ ਰਿਹਾਇਸ਼ ਕਰਵਾਈ ਸੀ ਤੇ ਖੁਦ ਬੰਦੇ ਸਾਂਭੇ ਸੀ। ਅੱਜ ਅਸੀਂ ਰਾਣਿਆਂ ਮਾਰ ਕੇ ਆਪਣੇ ਭਰਾ ਮੂਸੇਵਾਲੇ ਦਾ ਬਦਲਾ ਲੈ ਲਿਆ। ਇਹ ਕੰਮ ਸਾਡਾ ਭਰਾ ਮੱਖਣ ਅੰਮ੍ਰਿਤਸਰ ਤੇ ਡਿਫਾਲਟਰ ਕਰਨ ਨੇ ਕੀਤਾ। ਬਾਕੀ ਅੱਜ ਜੋ ਅੱਜ ਤੋਂ ਸਾਰਿਆਂ ਨੂੰ ਸਾਰਿਆਂ ਨੂੰ ਪਲੇਅਰਾਂ ਤੇ ਉਹਨਾਂ ਦੇ ਮਾਂ ਪਿਓ ਨੂੰ ਇੱਕ ਬੇਨਤੀ ਆ ਕਿ ਕੋਈ ਵੀ ਜੱਗੂ ਤੇ ਹੈਰੀ ਟੋਡ ਦੀ ਟੀਮ 'ਚ ਨਾ ਖੇਡੇ ਤੇ ਨਾ ਹੀ ਫਿਰ ਰਿਜ਼ਲਟ ਇਹੀ ਮਿਲੂਗਾ ਜੇਕਰ ਨਾ ਰੁਕੇ। ਸਾਨੂੰ ਕਬੱਡੀ ਤੋਂ ਕੋਈ ਐਲਰਜੀ ਨਹੀਂ, ਸਾਨੂੰ ਬਸ ਜੱਗੂ ਤੇ ਹੈਰੀ ਟੋਡ ਦੀ ਕਬੱਡੀ ਦੇ ਵਿੱਚ ਸ਼ਾਮਲ ਕੋਈ ਦਖਲ ਅੰਦਾਜ਼ੀ ਨਹੀਂ ਚਾਹੀਦੀ। ਵਾਹਿਗੁਰੂ ਮਿਹਰ ਕਰੇ, ਵੇਟ ਐਂਡ ਵਾਚ। ਗੋਪੀ ਘਨਸ਼ਾਮਪੁਰੀਆ ਤੇ ਹੋਰ ਕਈ ਜ਼ਿਕਰ ਕੀਤਾ ਗੈਂਗਸਟਰਾਂ ਦਵਿੰਦਰ ਬੰਬੀਹਾ ਗਰੁੱਪ। ਤਾਂ ਦਵਿੰਦਰ ਬੰਬੀਹਾ ਗਰੁੱਪ ਹੈ ਜੋ ਲਾਰੈਂਸ ਬਿਸ਼ਨੋਈ ਦਾ ਕੱਟੜ ਵਿਰੋਧੀ ਆ। ਲਾਰੈਂਸ ਬਿਸ਼ਨੋਈ ਦੇ ਨਾਲ ਦੁਸ਼ਮਣੀ ਤੋਂ ਬਾਅਦ ਕੀ ਵਾਕਈ ਹੀ ਸਿੱਧੂ ਮੂਸੇਵਾਲੇ ਦਾ ਬਦਲਾ ਲਿਆ ਗਿਆ ਇਹ? ਕੀ ਵਾਕਈ ਹੀ ਲਾਰੈਂਸ ਬਿਸ਼ਨੋਈ ਦੇ ਐਂਟੀ ਗਰੁੱਪ ਦੇ ਵੱਲੋਂ ਹੀ ਇਹ ਜਿਹੜਾ ਵਾਰਦਾਤ ਨੂੰ ਅੰਜਾਮ ਦਵਾਇਆ ਗਿਆ? ਕਿਉਂਕਿ ਬਹੁਤ ਸਾਰੇ ਅਜਿਹੇ ਲੋਕ ਵੀ ਹੁੰਦੇ ਨੇ, ਸ਼ਰਾਰਤੀ ਅਨਸਰ ਵੀ ਹੁੰਦੇ ਨੇ, ਜਾਂ ਫਿਰ ਕਹਿ ਲਈਏ ਬਦਮਾਸ਼ ਹੁੰਦੇ ਨੇ, ਗੈਂਗਸਟਰ ਹੁੰਦੇ ਨੇ। ਕੋਈ ਕਿਸੇ ਦਾ ਜਦੋਂ ਕਤਲ ਹੋ ਜਾਂਦਾ, ਉਸ ਤੋਂ ਬਾਅਦ ਜ਼ਿੰਮੇਵਾਰੀ ਲੈ ਲੈਂਦੇ ਨੇ ਕਿ ਜਦੋਂ ਫਿਰ ਅਸੀਂ ਕਿਸੇ ਤੋਂ ਫਿਰੌਤੀ ਮੰਗਾਂਗੇ ਤਾਂ ਉਸ ਵੇਲੇ ਸਾਨੂੰ ਫਿਰੌਤੀ ਮੰਗਣ ਵੇਲੇ ਆਸਾਨੀ ਹੋ ਜਾਵੇ ਕਿ ਲੋਕਾਂ ਦੇ ਮਨਾਂ ਦੇ ਵਿੱਚ ਜਾਂ ਫਿਰੌਤੀ ਦੇਣ ਵਾਲੇ ਦੇ ਮਨ ਦੇ ਵਿੱਚ ਉਹ ਘੰਟੀ ਖੜਕੇ ਕਿ ਹਾਂ, ਇਹ ਤਾਂ ਉਹੀ ਗੈਂਗਸਟਰ ਨੇ, ਉਹੀ ਗਰੁੱਪ ਆ ਜਿਸ ਦੇ ਵੱਲੋਂ ਫਲਾਣੇ ਬੰਦੇ ਦਾ ਕਤਲ ਕਰਵਾ ਦਿੱਤਾ ਸੀ। ਹਾਲਾਂਕਿ ਇਹ ਦੱਸਿਆ ਜਾ ਰਿਹਾ ਕਿ ਜਿਹੜਾ ਦਵਿੰਦਰ ਬੰਬੀਹਾ ਗਰੁੱਪ ਆ, ਬੰਬੀਹਾ ਗਰੁੱਪ ਦੇ ਨਾਲ ਗੋਪੀ ਘਨਸ਼ਾਮਪੁਰੀਆ ਦੀ ਜਿਹੜੀ ਆ ਕੁਝ ਟਸਰ ਮਸਰ ਚੱਲ ਰਹੀ ਸੀ। ਹਾਲਾਂਕਿ ਇਸ ਦੇ ਬਾਰੇ ਕਲੀਅਰ ਨਹੀਂ ਹੈ, ਪਰ ਇਹ ਜੋ ਜਾਣਕਾਰੀ ਪ੍ਰਾਪਤ ਹੋ ਰਹੀ ਆ ਕਿ ਉਸ ਦੇ ਵਿੱਚ ਟਸਰ ਚੱਲ ਰਹੀ ਸੀ, ਕਿਉਂਕਿ ਕਬੱਡੀ ਇੱਕ ਅਜਿਹੀ ਖੇਡ ਹੈ, ਕਬੱਡੀ ਮਾਂ ਖੇਡ ਆ, ਮਾਂ ਖੇਡ ਕਬੱਡੀ ਦੇ ਵਿੱਚੋਂ ਕਈ ਗੈਂਗਸਟਰ ਜਿਹੜੇ ਨੇ ਉਹ ਬਣ ਚੁੱਕੇ ਨੇ। ਵੱਡੇ ਵੱਡੇ ਤਕੜੇ ਤਕੜੇ ਪਲੇਅਰ ਸੀ ਜਿਹੜੇ ਕਦੇ ਗਰਾਊਂਡ ਦੇ ਵਿੱਚ ਪੈਲਾਂ ਪਾਉਂਦੇ ਸੀ, ਉਹ ਅੱਜ ਗੈਂਗਸਟਰ ਬਣੇ ਹੋਏ ਨੇ। ਤਾਂ ਕੀ ਵਾਕਈ ਹੀ ਗੈਂਗਸਟਰਵਾਦ ਜਿਸ ਤਰੀਕੇ ਦੇ ਨਾਲ ਪੰਜਾਬੀ ਮਿਊਜ਼ੀਕਲ ਇੰਡਸਟਰੀ ਦੇ ਵਿੱਚ ਦਾਖਲ ਹੋ ਗਿਆ, ਉਸੇ ਤਰੀਕੇ ਦੇ ਨਾਲ ਕਬੱਡੀ ਦੇ ਵਿੱਚ ਵੀ ਲਗਾਤਾਰ ਗੈਂਗਸਟਰ ਦੇਖਣ ਨੂੰ ਮਿਲ ਰਹੇ ਨੇ। ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਮਾਰਚ ਮਹੀਨੇ 'ਚ ਸੰਦੀਪ ਨੰਗਲ ਅੰਬੀਆਂ ਦਾ ਕਤਲ ਹੁੰਦਾ, ਉਹ ਵੀ ਇੱਕ ਗੈਂਗਵਾਰ ਦਾ ਨਤੀਜਾ ਦੱਸਿਆ ਜਾ ਰਿਹਾ ਸੀ, ਗੈਂਗਸਟਰਾਂ ਦੇ ਵੱਲੋਂ ਕਰਵਾਇਆ ਜਾ ਰਿਹਾ ਸੀ। ਤਾਂ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਤੇਜਪਾਲ ਸਿੰਘ ਦਾ ਵੀ ਕਤਲ ਹੋਇਆ ਸੀ। ਉਸ ਤੋਂ ਇਲਾਵਾ ਹੁਣ ਸੋਹਾਣਾ ਦੇ ਵਿੱਚ ਜੋ ਰਾਣਾ ਬਲਾਚੌਰੀਆ ਦਾ ਕਤਲ ਹੋਇਆ, ਇਸ ਤੋਂ ਬਾਅਦ ਇਹ ਜ਼ਿੰਮੇਵਾਰੀ ਲੈ ਲਈ ਗਈ ਆ ਪੋਸਟ ਪਾ ਕੇ। ਤਾਂ ਕੀ ਹੁਣ ਪੁਲਿਸ ਕੋਸ਼ਿਸ਼ ਕਰ ਰਹੀ ਆ? ਪੁਲਿਸ ਪੁਲਿਸ ਦੇ ਹੱਥ ਕਦੋਂ ਲੱਗਣਗੇ ਉਹ ਹਮਲਾਵਰ? ਪੁਲਿਸ ਇਸ ਮਾਮਲੇ ਨੂੰ ਕਦੋਂ ਤੱਕ ਸੁਲਝਾ ਪਾਏਗੀ? ਆਖਰ ਕਦੋਂ ਤੱਕ ਉਹਨਾਂ ਕਾਤਲਾਂ ਤੱਕ ਪੁਲਿਸ ਪਹੁੰਚ ਜਾਵੇਗੀ? ਕਿਉਂਕਿ ਕਾਨੂੰਨ ਵਿਵਸਥਾ ਦੇ ਉੱਤੇ ਵੱਡੇ ਸਵਾਲ ਖੜੇ ਹੋ ਰਹੇ ਨੇ, ਭਾਵੇਂ ਵਿਰੋਧੀ ਹੋਣ, ਭਾਵੇਂ ਕੋਈ ਆਮ ਇਨਸਾਨ ਹੋਵੇ, ਕਾਨੂੰਨ ਵਿਵਸਥਾ ਉੱਤੇ ਸਵਾਲ ਖੜੇ ਕਰ ਰਹੇ ਨੇ, ਕਿਉਂਕਿ ਇੰਨਾ ਵੱਡਾ ਪ੍ਰੋਗਰਾਮ ਉਲੀਕਿਆ ਜਾਵੇ। ਹੰਸਾਲੀ ਵਾਲੇ ਬਾਬਾ ਜੀ ਵੀ ਉਸ ਕਬੱਡੀ ਟੂਰਨਾਮੈਂਟ ਦੇ ਵਿੱਚ ਸ਼ਾਮਲ ਸੀ, ਡੀਆਈਜੀ ਖੁਦ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਸੀ, ਪੰਜਾਬੀ ਗਾਇਕ ਮਨਕੀਰਤ ਔਲਖ ਨੇ ਪਹੁੰਚਣਾ ਸੀ। ਸਵਾਲ ਇਹ ਵੀ ਖੜੇ ਕੀਤੇ ਜਾ ਰਹੇ ਨੇ ਕਿ ਮਨਕੀਰਤ ਔਲਖ ਤਾਂ ਨਹੀਂ ਕਿਤੇ ਟਾਰਗੇਟ ਤੇ ਸੀ? ਕਿਉਂਕਿ ਮਨਕੀਰਤ ਔਲਖ ਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ, ਵੱਡੀ ਸਿਕਿਉਰਿਟੀ ਲੈ ਕੇ ਜਾਂਦੇ ਨੇ ਮਨਕੀਰਤ ਔਲਖ ਆਪਣੇ ਨਾਲ। ਮਨਕੀਰਤ ਔਲਖ ਦੇ ਨਾਲ ਜਿਹੜੀ ਬੰਬੀਹਾ ਗਰੁੱਪ ਦੀ ਇਹ ਦੁਸ਼ਮਣੀ ਲਾਰੈਂਸ ਬਿਸ਼ਨੋਈ ਕਰਕੇ ਆ, ਕਿਉਂਕਿ ਜਦੋਂ ਰੋਪੜ ਦੀ ਜੇਲ੍ਹ ਦੇ ਵਿੱਚ ਲਾਰੈਂਸ ਬਿਸ਼ਨੋਈ ਬੰਦ ਸੀ ਤਾਂ ਉਸ ਵੇਲੇ ਵਿੱਕੀ ਮਿੱਡੂ ਖੇੜਾ ਜਦੋਂ ਜਿਉਂਦੇ ਸੀ, ਵਿੱਕੀ ਮਿੱਡੂ ਖੇੜਾ ਦੇ ਕਹਿਣ ਦੇ ਉੱਤੇ, ਲਾਰੈਂਸ ਬਿਸ਼ਨੋਈ ਦੇ ਯਾਰ ਵਿੱਕੀ ਮਿੱਡੂ ਖੇੜਾ ਦੇ ਕਹਿਣ ਦੇ ਉੱਤੇ ਮਨਕੀਰਤ ਔਲਖ ਦੇ ਵੱਲੋਂ ਜੇਲ੍ਹ ਦੇ ਵਿੱਚ ਸ਼ੋਅ ਲਗਾਇਆ ਤੇ ਬਾਅਦ ਦੇ ਵਿੱਚ ਪੋਸਟ ਪਾਈ ਕਿ ਅੱਜ ਆਪਣੇ ਯਾਰਾਂ ਦੇ ਨਾਲ ਮੁਲਾਕਾਤ ਹੋਈ, ਜੇਲ੍ਹ ਦੇ ਵਿੱਚ ਸ਼ੋਅ ਲਾਇਆ, ਸ਼ੋਅ ਤਾਂ ਬਹੁਤ ਲਾਏ ਪਰ ਅੱਜ ਜੋ ਨਜ਼ਾਰਾ ਆਇਆ ਉਹ ਕਦੇ ਨਹੀਂ ਆਇਆ। ਰੱਬ ਮੇਰੇ ਭਰਾਵਾਂ ਵਰਗ, ਰੱਬ ਮੇਰੇ ਯਾਰਾਂ ਦੇ ਉੱਤੇ ਮਿਹਰ ਕਰੇ, ਜਲਦੀ ਇਹ ਜੇਲ੍ਹ ਚੋਂ ਬਾਹਰ ਆਉਣ। ਤਾਂ ਲਾਰੈਂਸ ਬਿਸ਼ਨੋਈ ਦੀ ਉਸ ਫੋਟੋ ਦੇ ਉੱਤੇ ਤੇ ਲਾਰੈਂਸ ਬਿਸ਼ਨੋਈ ਦੇ ਨਾਲ ਵਿੱਕੀ ਮਿੱਡੂ ਖੇੜਾ, ਵਿੱਕੀ ਮਿੱਡੂ ਖੇੜਾ ਦੇ ਨਾਲ ਮਨਕੀਰਤ ਔਲਖ, ਢਿੱਲੋਂ ਸੀ ਇੱਕ ਦਿਲਪ੍ਰੀਤ ਢਿੱਲੋਂ, ਤਾਂ ਇਹ ਕਲਾਕਾਰ ਸੀ। ਤਾਂ ਇਸ ਕਰਕੇ ਜਿਹੜਾ ਫਿਰ ਉਹ ਪੋਸਟ ਨੂੰ ਲੈ ਕੇ, ਉਹ ਫੋਟੋ ਨੂੰ ਲੈ ਕੇ ਵਿਵਾਦ ਹੋਇਆ ਕਿ ਲਾਰੈਂਸ ਬਿਸ਼ਨੋਈ ਦੇ ਨਾਲ ਜਿਹੜੀਆਂ ਨਜ਼ਦੀਕੀਆਂ ਨੇ ਮਨਕੀਰਤ ਔਲਖ ਦੀਆਂ, ਮਨਕੀਰਤ ਔਲਖ ਦੀਆਂ ਨਜ਼ਦੀਕੀਆਂ ਇਸ ਕਰਕੇ ਸੀ ਕਿਉਂਕਿ ਵਿੱਕੀ ਮਿੱਡੂ ਖੇੜਾ ਲਾਰੈਂਸ ਬਿਸ਼ਨੋਈ ਦਾ ਯਾਰ ਹੈ। ਲਾਰੈਂਸ ਬਿਸ਼ਨੋਈ ਤੇ ਵਿੱਕੀ ਮਿੱਡੂ ਖੇੜਾ ਇਕੱਠੇ ਹੀ ਪਹਿਲਾਂ ਚੰਡੀਗੜ੍ਹ ਦੇ ਕਾਲਜ ਦੇ ਵਿੱਚ ਪੜ੍ਹਦੇ ਨੇ, ਉਸ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਦਾਖਲਾ ਲੈ ਲੈਂਦੇ ਨੇ। ਮਨਕੀਰਤ ਔਲਖ ਭਲਵਾਨ ਸੀ, ਮਨਕੀਰਤ ਔਲਖ ਮਨੀ ਭਲਵਾਨ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਵਿੱਕੀ ਮਿੱਡੂ ਖੇੜਾ ਦੇ ਨਾਲ ਕਾਫੀ ਗੂੜ੍ਹੀ ਦੋਸਤੀ ਸੀ। ਤਾਂ ਇਸ ਕਰਕੇ ਫਿਰ ਹੁਣ ਮਨਕੀਰਤ ਔਲਖ ਨੇ ਕਬੱਡੀ ਟੂਰਨਾਮੈਂਟ ਦੇ ਵਿੱਚ ਪਹੁੰਚਣਾ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਫਾਇਰਿੰਗ ਹੋ ਚੁੱਕੀ ਹੈ। ਇਹ ਵੀ ਸਵਾਲ ਨੇ, ਇਹ ਹੌਲੀ ਹੌਲੀ ਜਿਹੜਾ ਸਾਹਮਣੇ ਆ ਜਾਵੇਗਾ ਕਿ ਵਾਕਈ ਕਿਤੇ ਮਨਕੀਰਤ ਔਲਖ ਤਾਂ ਨਿਸ਼ਾਨੇ ਦੇ ਉੱਤੇ ਨਹੀਂ ਸੀ ਜਿਹੜਾ ਰਾਣਾ ਬਲਾਚੌਰੀਆ ਦਾ ਕਤਲ ਕਰ ਦਿੱਤਾ। ਉਸ ਤੋਂ ਬਾਅਦ ਇਹ ਪੋਸਟ ਜਿਹੜੀ ਆਪਣੇ ਆਪ ਦੇ ਵਿੱਚ ਇੱਕ ਵੱਡੇ ਸਵਾਲ ਖੜੇ ਕਰ ਰਹੀ ਆ ਕਿ ਵਾਕਈ ਹੀ ਬੰਬੀਹਾ ਗਰੁੱਪ ਨੇ ਪਹਿਲਾਂ ਹੀ ਜਿਹੜੀ ਆ ਇਹ ਰੈਕੀ ਕਰ ਲਈ ਸੀ, ਪਹਿਲਾਂ ਹੀ ਸਾਰਾ ਕੁਝ ਪਤਾ ਸੀ। ਇਸ ਤਰੀਕੇ ਨਾਲ ਸ਼ਰੇਆਮ ਆਉਂਦੇ ਨੇ ਪੁਲਿਸ ਦੀ ਮੌਜੂਦਗੀ ਦੇ ਵਿੱਚ, ਪੁਲਿਸ ਥਾਣਾ ਸੋਹਾਣਾ ਥਾਣਾ ਜਿਹੜਾ ਬਿਲਕੁਲ ਨਜ਼ਦੀਕ ਪੈਂਦਾ, ਤਾਂ ਵੱਡੇ ਸਵਾਲ ਪਰ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਖੜੇ ਹੋਣੇ ਲਾਜ਼ਮੀ ਨੇ।